ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਉਸ ਅੰਮ੍ਰਿਤ ਰੂਪੀ ਬਾਣੀ ਦੀ ਵਿਚਾਰ ਕਰਨ ਲਈ ਜੁੜੇ ਹਾਂ ਜੋ ਸਿੱਖੀ ਦਾ ਧੁਰਾ ਹੈ, ਜੋ ਸਾਰੀ Gurbani ਦਾ ਨਿਚੋੜ ਹੈ। ਜੇਕਰ ਕਿਸੇ ਜਗਿਆਸੂ ਨੂੰ, ਕਿਸੇ ਭੁੱਲੇ ਭਟਕੇ ਰਾਹੀ ਨੂੰ ਸਿਰਫ Mool Mantar ਦੀ ਸਮਝ ਆ ਜਾਵੇ ਤਾਂ ਉਸ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਇੱਕ ਹਜ਼ਾਰ ਚਾਰ ਸੌ ਤੀਹ ਅੰਗਾਂ ਦਾ ਤੱਤ ਸਮਝ ਆ ਜਾਵੇਗਾ। ਇਹ ਬਿਲਕੁਲ ਉਵੇਂ ਹੈ ਜਿਵੇਂ ਇੱਕ ਨਿੱਕੇ ਜਿਹੇ ਬੀਜ ਦੇ ਵਿੱਚ ਪੂਰਾ ਬੋਹੜ ਦਾ ਦਰਖਤ, ਉਸ ਦੀਆਂ ਟਾਹਣੀਆਂ, ਪੱਤੇ ਅਤੇ ਛਾਂ ਛੁਪੀ ਹੁੰਦੀ ਹੈ। ਬਿਲਕੁਲ ਇਸੇ ਤਰ੍ਹਾਂ Mool Mantar ਵਿੱਚ ਸਾਰਾ ਬ੍ਰਹਮ ਗਿਆਨ ਸਮਾਇਆ ਹੋਇਆ ਹੈ। ਅਸੀਂ ਰੋਜ਼ਾਨਾ ਨਿਤਨੇਮ ਕਰਦੇ ਹਾਂ, ਸਵੇਰੇ ਉੱਠ ਕੇ ਇਸ਼ਨਾਨ ਕਰਦੇ ਹਾਂ ਅਤੇ ਪਾਠ ਸ਼ੁਰੂ ਕਰ ਦਿੰਦੇ ਹਾਂ, ਪਰ ਕਦੇ ਸੋਚਿਆ ਹੈ ਕਿ ਸਾਡੇ ਅੰਦਰ ਟਿਕਾਅ ਕਿਉਂ ਨਹੀਂ ਆਉਂਦਾ? ਸਾਡੇ ਮਨ ਦੀ ਭਟਕਣਾ ਕਿਉਂ ਨਹੀਂ ਮੁੱਕਦੀ? ਕਾਰਨ ਇਹ ਹੈ ਕਿ ਅਸੀਂ Mool Mantar ਨੂੰ ਇੱਕ ਰਸਮ ਵਾਂਗ ਨਿਭਾ ਰਹੇ ਹਾਂ। ਅਸੀਂ ਇਸ ਨੂੰ ਪੜ੍ਹਦੇ ਹਾਂ ਪਰ ਪੀਂਦੇ ਨਹੀਂ। ਗੁਰੂ ਨਾਨਕ ਪਾਤਸ਼ਾਹ ਜੀ ਨੇ ਬਾਣੀ ਦਾ ਆਰੰਭ ਇੱਕ ਤੋਂ ਕੀਤਾ ਅਤੇ ਫੇਰ ਉਸ ਦੇ ਨਾਲ ਓੰਕਾਰ ਲਗਾਇਆ। ਜਦੋਂ ਸ੍ਰਿਸ਼ਟੀ ਨਹੀਂ ਸੀ ਤਦ ਵੀ ਇਹ ਧੁਨੀ ਸੀ, ਅੱਜ ਵੀ ਹੈ ਅਤੇ ਜਦੋਂ ਸਭ ਕੁਝ ਲੈ ਹੋ ਜਾਵੇਗਾ ਤਦ ਵੀ ਇਹ ਗੂੰਜ ਬਾਕੀ ਰਹੇਗੀ। ਜਦੋਂ ਤੁਸੀਂ ਇੱਕ ਓੰਕਾਰ ਬੋਲਦੇ ਹੋ ਤਾਂ ਇਹ ਆਵਾਜ਼ ਸਿਰਫ ਤੁਹਾਡੇ ਗਲੇ ਤੱਕ ਸੀਮਤ ਨਹੀਂ ਰਹਿਣੀ ਚਾਹੀਦੀ। ਇਸ ਨੂੰ ਆਪਣੀ ਨਾਭੀ ਤੋਂ ਚੁੱਕੋ, ਮਹਿਸੂਸ ਕਰੋ ਕਿ ਇਹ ਤੁਹਾਡੇ ਰੋਮ ਰੋਮ ਵਿੱਚ ਝਰਨਾਹਟ ਪੈਦਾ ਕਰ ਰਹੀ ਹੈ। ਇਹ ਉਹ ਤਾਰ ਹੈ ਜੋ ਤੁਹਾਡੀ ਸੁਰਤ ਨੂੰ ਸਿੱਧਾ ਸੱਚਖੰਡ ਨਾਲ ਜੋੜਦੀ ਹੈ। ਅਨਹਦ ਸ਼ਬਦ ਜੋ ਬਿਨਾਂ ਕਿਸੇ ਦੇ ਵਜਾਏ ਤੁਹਾਡੇ ਅੰਦਰ ਵੱਜ ਰਿਹਾ ਹੈ, ਉਸ ਨੂੰ ਸੁਣਨ ਦੀ ਪਹਿਲੀ ਪੌੜੀ ਹੀ ਇਹ ਹੈ ਕਿ ਤੁਸੀਂ ਏਕੇ ਨੂੰ ਪਛਾਣੋ। ਦੁਨੀਆ ਵਿੱਚ ਅਸੀਂ ਹਮੇਸ਼ਾ ਦੂਜੇ ਵਿੱਚ ਉਲਝੇ ਰਹਿੰਦੇ ਹਾਂ। ਮੇਰਾ ਘਰ ਤੇਰਾ ਘਰ, ਮੇਰੀ ਜ਼ਮੀਨ ਤੇਰੀ ਜ਼ਮੀਨ। ਇਹ ਦੂਜਾ ਭਾਵ ਹੀ ਸਾਰੇ ਦੁੱਖਾਂ ਦੀ ਜੜ੍ਹ ਹੈ। ਜਿਸ ਦਿਨ Mool Mantar ਦਾ ਇਹ ਪਹਿਲਾ ਸ਼ਬਦ ਤੁਹਾਡੇ ਅੰਦਰ ਵਸ ਗਿਆ, ਉਸ ਦਿਨ ਤੁਹਾਨੂੰ ਹਰ ਪਾਸੇ, ਹਰ ਜੀਵ ਵਿੱਚ, ਹਰ ਪੱਤੇ ਵਿੱਚ ਕੇਵਲ ਉਹ ਇੱਕ ਹੀ ਨਜ਼ਰ ਆਵੇਗਾ। ਜਦੋਂ ਨਜ਼ਰ ਇੱਕ ਤੇ ਟਿਕ ਗਈ ਤਾਂ ਭਟਕਣਾ ਆਪਣੇ ਆਪ ਮੁੱਕ ਜਾਵੇਗੀ। ਇਸ ਲਈ ਜਦੋਂ ਵੀ ਪਾਠ ਕਰਨ ਬੈਠੋ, ਪਹਿਲਾਂ ਕੁਝ ਪਲ ਅੱਖਾਂ ਬੰਦ ਕਰਕੇ ਆਪਣੇ ਅੰਦਰ ਦੇ ਰੌਲੇ ਨੂੰ ਸ਼ਾਂਤ ਕਰੋ ਅਤੇ ਉਸ ਮਹਾਨ ਸੰਗੀਤ ਨੂੰ, ਉਸ ਅਨਹਦ ਨਾਦ ਨੂੰ ਮਹਿਸੂਸ ਕਰੋ ਜੋ ਇੱਕ ਓੰਕਾਰ ਦੇ ਰੂਪ ਵਿੱਚ ਵਰਤ ਰਿਹਾ ਹੈ। ਇਸ ਤੋਂ ਅੱਗੇ ਗੁਰੂ ਸਾਹਿਬ ਫਰਮਾਉਂਦੇ ਹਨ, ਸਤਨਾਮ ਕਰਤਾ ਪੁਰਖ। ਇਹ ਦੋ ਸ਼ਬਦ ਸਾਡੇ ਜੀਵਨ ਦੇ ਸਭ ਤੋਂ ਵੱਡੇ ਭੁਲੇਖੇ ਦੂਰ ਕਰਨ ਲਈ ਸਮਰੱਥ ਹਨ। ਪਹਿਲਾਂ ਵਿਚਾਰੋ, ਸਤਨਾਮ। ਸੰਸਾਰ ਵਿੱਚ ਹਰ ਚੀਜ਼ ਦਾ ਕੋਈ ਨਾ ਕੋਈ ਨਾਮ ਹੈ। ਅਸੀਂ ਆਪਣੇ ਬੱਚਿਆਂ ਦੇ ਨਾਮ ਰੱਖਦੇ ਹਾਂ, ਦੁਕਾਨਾਂ ਦੇ ਨਾਮ ਰੱਖਦੇ ਹਾਂ, ਪਿੰਡਾਂ ਸ਼ਹਿਰਾਂ ਦੇ ਨਾਮ ਹਨ, ਪਰ ਗੁਰੂ ਸਾਹਿਬ ਕਹਿੰਦੇ ਹਨ ਕਿ ਇਹ ਸਾਰੇ ਨਾਮ ਕੱਚੇ ਹਨ, ਇਹ ਮਿਟਣਹਾਰ ਹਨ।
ਅੱਜ ਤੁਸੀਂ ਜ਼ਮੀਨ ਆਪਣੇ ਨਾਮ ਕਰਵਾਈ ਹੈ, ਕੱਲ੍ਹ ਨੂੰ ਕਿਸੇ ਹੋਰ ਦੇ ਨਾਮ ਹੋ ਜਾਵੇਗੀ। ਤੁਹਾਡੇ ਜਾਣ ਤੋਂ ਬਾਅਦ ਤੁਹਾਡਾ ਨਾਮ ਵੀ ਕੁਝ ਪੀੜ੍ਹੀਆਂ ਬਾਅਦ ਭੁੱਲ ਜਾਵੇਗਾ। ਪਰ ਇੱਕ ਨਾਮ ਅਜਿਹਾ ਹੈ ਜੋ ਸੱਤ ਹੈ, ਭਾਵ ਜੋ ਸਦਾ ਕਾਇਮ ਰਹਿਣ ਵਾਲਾ ਹੈ, ਜੋ ਕਦੇ ਝੂਠਾ ਨਹੀਂ ਹੁੰਦਾ, ਜੋ ਕਦੇ ਮਿਟਦਾ ਨਹੀਂ। ਉਹ ਨਾਮ ਉਸ ਅਕਾਲ ਪੁਰਖ ਦੀ ਹੋਂਦ ਹੈ। ਜਦੋਂ ਬੰਦਾ ਇਹ ਸਮਝ ਲੈਂਦਾ ਹੈ ਕਿ ਇਹ ਰੰਗ ਤਮਾਸ਼ੇ, ਇਹ ਮਹਿਲ ਮਾੜੀਆਂ ਸਭ ਝੂਠ ਦਾ ਪਸਾਰਾ ਹਨ, ਕੇਵਲ ਮੇਰੇ ਅੰਦਰ ਵਸਦੀ ਉਹ ਜੋਤ ਹੀ ਸੱਚੀ ਹੈ, ਤਦ ਵੈਰਾਗ ਪੈਦਾ ਹੁੰਦਾ ਹੈ। ਅਸੀਂ ਝੂਠ ਨੂੰ ਸੱਚ ਮੰਨ ਕੇ ਬੈਠੇ ਹਾਂ, ਇਸੇ ਲਈ ਦੁਖੀ ਹਾਂ। ਅਸੀਂ ਪਰਛਾਵਿਆਂ ਨੂੰ ਫੜਨ ਦੀ ਕੋਸ਼ਿਸ਼ ਕਰ ਰਹੇ ਹਾਂ। ਸਤਨਾਮ ਦਾ ਅਭਿਆਸ ਸਾਨੂੰ ਹਕੀਕਤ ਦੇ ਰੂਬਰੂ ਕਰਵਾਉਂਦਾ ਹੈ। ਫੇਰ ਆਉਂਦਾ ਹੈ ਕਰਤਾ ਪੁਰਖ। ਇੱਥੇ ਆ ਕੇ ਮਨੁੱਖ ਸਭ ਤੋਂ ਵੱਡੀ ਗਲਤੀ ਕਰਦਾ ਹੈ। ਅਸੀਂ ਸੋਚਦੇ ਹਾਂ ਕਿ ਕਰਤਾ ਮੈਂ ਹਾਂ, ਮੈਂ ਖੇਤੀ ਕੀਤੀ, ਮੈਂ ਫਸਲ ਉਗਾਈ, ਮੈਂ ਪੈਸਾ ਕਮਾਇਆ, ਮੈਂ ਬੱਚੇ ਪਾਲੇ। ਹੰਕਾਰ ਦੀ ਮੈਲ ਸਾਡੀ ਮੱਤ ਤੇ ਜੰਮੀ ਹੋਈ ਹੈ। ਭਲਿਓ, ਜ਼ਰਾ ਸੋਚੋ, ਤੁਸੀਂ ਜ਼ਮੀਨ ਵਾਹ ਸਕਦੇ ਹੋ, ਬੀਜ ਪਾ ਸਕਦੇ ਹੋ, ਪਰ ਕੀ ਬੀਜ ਦਾ ਸੀਨਾ ਪਾੜ ਕੇ ਉਸ ਵਿੱਚੋਂ ਟੂਸਾ ਤੁਸੀਂ ਕੱਢਦੇ ਹੋ? ਨਹੀਂ, ਉਹ ਕਰਤਾ ਕੱਢਦਾ ਹੈ। ਤੁਸੀਂ ਰੋਟੀ ਖਾ ਸਕਦੇ ਹੋ, ਪਰ ਅੰਦਰ ਜਾ ਕੇ ਉਸ ਨੂੰ ਖੂਨ, ਮਾਸ ਅਤੇ ਹੱਡੀਆਂ ਵਿੱਚ ਕੌਣ ਬਦਲਦਾ ਹੈ?
ਉਹ ਅੰਦਰ ਬੈਠਾ ਕਰਤਾ ਪੁਰਖ ਕਰਦਾ ਹੈ। ਅਸੀਂ ਤਾਂ ਸਿਰਫ ਕਠਪੁਤਲੀਆਂ ਹਾਂ, ਡੋਰਾਂ ਉਸ ਮਾਲਕ ਦੇ ਹੱਥ ਵਿੱਚ ਹਨ। ਜਦੋਂ ਅੰਦਰਲਾ ਗਿਆਨ ਜਾਗਦਾ ਹੈ, ਜਦੋਂ ਅਨਹਦ ਸ਼ਬਦ ਦੀ ਕਿਓਟ ਵੱਜਦੀ ਹੈ, ਤਾਂ ਬੰਦੇ ਨੂੰ ਸਾਫ਼ ਦਿਖਾਈ ਦਿੰਦਾ ਹੈ ਕਿ ਮੇਰਾ ਹੱਥ ਵੀ ਮੇਰੀ ਤਾਕਤ ਨਾਲ ਨਹੀਂ ਉੱਠ ਰਿਹਾ, ਇਸ ਵਿੱਚ ਵੀ ਉਸੇ ਦੀ ਸੱਤਾ ਕੰਮ ਕਰ ਰਹੀ ਹੈ। ਉਹ ਸਿਰਫ ਦੁਨੀਆ ਬਣਾ ਕੇ ਦੂਰ ਨਹੀਂ ਬੈਠ ਗਿਆ, ਸਗੋਂ ਪੁਰਖ ਹੋ ਕੇ ਹਰ ਸਰੀਰ ਵਿੱਚ ਹਰ ਜਗ੍ਹਾ ਵਿਆਪਕ ਹੋ ਕੇ ਬੈਠਾ ਹੈ। ਜਿਸ ਦਿਨ ਇਹ ਅਵਸਥਾ ਬਣ ਗਈ, ਉਸ ਦਿਨ ਸਿਰ ਤੋਂ ਚਿੰਤਾਵਾਂ ਦੀ ਪੰਡ ਲਹਿ ਜਾਵੇਗੀ। ਫਿਰ ਬੰਦਾ ਸੋਚਦਾ ਹੈ ਕਿ ਜੇ ਕਰਨ ਵਾਲਾ ਉਹ ਹੈ ਤਾਂ ਫਿਕਰ ਵੀ ਉਸੇ ਨੂੰ ਹੈ, ਮੈਂ ਤਾਂ ਬਸ ਹੁਕਮ ਵਜਾਉਣਾ ਹੈ। ਇਹ ਸਮਰਪਣ, ਇਹ ਢੇਰੀ ਢਾਹ ਦੇਣੀ ਹੀ ਭਗਤੀ ਦੀ ਸਿਖਰ ਹੈ। ਅਗਲੀ ਅਵਸਥਾ ਬੜੀ ਨਿਆਰੀ ਹੈ। ਗੁਰੂ ਸਾਹਿਬ ਕਹਿੰਦੇ ਹਨ, ਨਿਰਭਉ ਨਿਰਵੈਰ ਅਕਾਲ ਮੂਰਤ। ਅੱਜ ਦੇ ਸਮੇਂ ਵਿੱਚ ਹਰ ਇਨਸਾਨ ਡਰ ਦੇ ਸਾਏ ਹੇਠ ਜੀ ਰਿਹਾ ਹੈ। ਕਿਸੇ ਨੂੰ ਕਾਰੋਬਾਰ ਡੁੱਬਣ ਦਾ ਡਰ, ਕਿਸੇ ਨੂੰ ਸਰੀਰਕ ਰੋਗਾਂ ਦਾ ਡਰ, ਕਿਸੇ ਨੂੰ ਮੌਤ ਦਾ ਡਰ। ਪਰ ਜਿਸ ਨੇ Mool Mantar ਨੂੰ ਹਿਰਦੇ ਵਿੱਚ ਵਸਾ ਲਿਆ, ਉਹ ਨਿਰਭਉ ਕਿਵੇਂ ਹੋ ਜਾਂਦਾ ਹੈ? ਇਸ ਦਾ ਤਰਕ ਸਮਝੋ। ਡਰ ਹਮੇਸ਼ਾ ਉਦੋਂ ਪੈਦਾ ਹੁੰਦਾ ਹੈ ਜਦੋਂ ਸਾਨੂੰ ਕੋਈ ਦੂਜਾ ਆਪਣੇ ਤੋਂ ਤਾਕਤਵਰ ਜਾਂ ਨੁਕਸਾਨ ਕਰਨ ਵਾਲਾ ਦਿਖਾਈ ਦਿੰਦਾ ਹੈ। ਜਦੋਂ ਜਿਗਿਆਸੂ ਨੇ ਪਹਿਲੀ ਪੌੜੀ ਤੇ ਹੀ ਇਹ ਜਾਣ ਲਿਆ ਕਿ ਸਭ ਵਿੱਚ ਇੱਕ ਓੰਕਾਰ ਵਰਤ ਰਿਹਾ ਹੈ, ਤਾਂ ਫਿਰ ਡਰ ਕਿਸ ਤੋਂ?
ਜੇ ਕੋਈ ਦੁਸ਼ਮਣ ਤਲਵਾਰ ਲੈ ਕੇ ਵੀ ਖੜਾ ਹੈ, ਤਾਂ ਬ੍ਰਹਮ ਗਿਆਨੀ ਨੂੰ ਉਸ ਵਿੱਚ ਵੀ ਆਪਣੇ ਪ੍ਰਭੂ ਦਾ ਰੂਪ ਦਿਸਦਾ ਹੈ। ਭਾਈ ਕਨ੍ਹਈਆ ਜੀ ਵਾਲੀ ਅਵਸਥਾ ਬਣ ਜਾਂਦੀ ਹੈ। ਜਦੋਂ ਅੰਦਰ ਰਾਮ ਵਸ ਗਿਆ ਤਾਂ ਡਰ ਲਈ ਕੋਈ ਥਾਂ ਨਹੀਂ ਬਚਦੀ। ਅਨਹਦ ਨਾਦ ਸੁਣਨ ਵਾਲੇ ਸੂਰਮੇ ਬਣ ਜਾਂਦੇ ਹਨ। ਉਹ ਮੌਤ ਨੂੰ ਵੀ ਮਖੌਲਾਂ ਕਰਦੇ ਹਨ। ਇਸੇ ਤਰ੍ਹਾਂ ਨਿਰਵੈਰ ਵੈਰ ਭਾਵਨਾ ਸਾਡੇ ਅੰਦਰ ਦੀ ਸ਼ਾਂਤੀ ਨੂੰ ਸਾੜ ਕੇ ਸੁਆਹ ਕਰ ਦਿੰਦੀ ਹੈ। ਅਸੀਂ ਮੰਦਰਾਂ ਗੁਰਦੁਆਰਿਆਂ ਵਿੱਚ ਜਾ ਕੇ ਤਾਂ ਬੜੇ ਧਰਮੀ ਬਣਦੇ ਹਾਂ, ਪਰ ਮਨ ਵਿੱਚ ਭਰਾਵਾਂ ਲਈ, ਸ਼ਰੀਕਾਂ ਲਈ ਈਰਖਾ ਦੀ ਅੱਗ ਬਲ ਰਹੀ ਹੁੰਦੀ ਹੈ। ਯਾਦ ਰੱਖਿਓ, ਜਿੰਨਾ ਚਿਰ ਅੰਦਰ ਵੈਰ ਹੈ, ਪਰਮਾਤਮਾ ਨਾਲ ਮਿਲਾਪ ਨਹੀਂ ਹੋ ਸਕਦਾ। ਪਰਮਾਤਮਾ ਨਿਰਵੈਰ ਹੈ, ਉਹ ਸਭ ਨੂੰ ਬਰਾਬਰ ਰਿਜ਼ਕ ਦਿੰਦਾ ਹੈ, ਚਾਹੇ ਕੋਈ ਸੰਤ ਹੋਵੇ ਜਾਂ ਚੋਰ। ਸੂਰਜ ਸਭ ਤੇ ਬਰਾਬਰ ਚਮਕਦਾ ਹੈ। ਜਦੋਂ ਅਸੀਂ ਉਸ ਦਾ ਰੂਪ ਹੋਣਾ ਹੈ ਤਾਂ ਸਾਨੂੰ ਵੀ ਅੰਦਰੋਂ ਵੈਰ ਕੱਢਣਾ ਪਵੇਗਾ, ਸਭ ਦਾ ਭਲਾ ਮੰਗਣਾ ਪਵੇਗਾ। ਫਿਰ ਸ਼ਬਦ ਆਉਂਦਾ ਹੈ ਅਕਾਲ ਮੂਰਤ। ਅਸੀਂ ਸਾਰੇ ਕਾਲ ਦੇ ਚੱਕਰ ਵਿੱਚ ਹਾਂ। ਸਮਾਂ ਸਾਡੇ ਸਰੀਰ ਨੂੰ ਖਾ ਰਿਹਾ ਹੈ। ਬਚਪਨ ਗਿਆ, ਜਵਾਨੀ ਗਈ, ਹੁਣ ਬੁਢਾਪਾ ਆ ਰਿਹਾ ਹੈ ਅਤੇ ਫਿਰ ਮੌਤ ਆਵੇਗੀ। ਇਹ ਸਰੀਰ ਕਾਲ ਦਾ ਗਰਾਸ ਹੈ, ਪਰ ਸਾਡੀ ਆਤਮਾ, ਸਾਡਾ ਅਸਲ ਸਰੂਪ ਅਕਾਲ ਹੈ। ਜਦੋਂ ਸੁਰਤ ਸ਼ਬਦ ਨਾਲ ਜੁੜਦੀ ਹੈ, ਜਦੋਂ ਸਮਾਧੀ ਲੱਗਦੀ ਹੈ, ਤਾਂ ਇਨਸਾਨ ਸਮੇਂ ਦੀ ਕੈਦ ਤੋਂ ਆਜ਼ਾਦ ਹੋ ਜਾਂਦਾ ਹੈ।
ਉੱਥੇ ਨਾ ਦਿਨ ਚੜ੍ਹਦਾ ਹੈ, ਨਾ ਛਿਪਦਾ ਹੈ। ਉੱਥੇ ਇੱਕ ਸਦੀਵੀ ਪ੍ਰਕਾਸ਼ ਰਹਿੰਦਾ ਹੈ। ਗੁਰੂ ਸਾਹਿਬ ਸਾਨੂੰ ਸਾਡੀ ਅਸਲੀ ਤਸਵੀਰ ਦਿਖਾ ਰਹੇ ਹਨ ਕਿ ਹੇ ਭਾਈ, ਤੂੰ ਇਹ ਹੱਡਮਾਸ ਦਾ ਪੁਤਲਾ ਨਹੀਂ ਹੈ ਜੋ ਸੜ ਕੇ ਸੁਆਹ ਹੋ ਜਾਵੇਗਾ। ਤੂੰ ਉਸ ਅਕਾਲ ਪੁਰਖ ਦੀ ਅੰਸ਼ ਹੈ ਜੋ ਕਦੇ ਨਹੀਂ ਮਰਦੀ। ਇਸ ਪਛਾਣ ਨੂੰ ਕਾਇਮ ਕਰਨਾ ਹੀ ਸਿਮਰਨ ਹੈ। ਅਖੀਰ ਵਿੱਚ ਗੁਰੂ ਪਾਤਸ਼ਾਹ ਮੋਹਰ ਲਾਉਂਦੇ ਹਨ, ਅਜੂਨੀ ਸੈਭੰ ਗੁਰ ਪ੍ਰਸਾਦ। ਇਹ ਸ਼ਬਦ ਸਾਡੀ ਮੁਕਤੀ ਦਾ ਰਾਹ ਹਨ। ਅਜੂਨੀ ਉਹ ਮਾਲਕ ਜੂਨਾਂ ਵਿੱਚ ਨਹੀਂ ਆਉਂਦਾ, ਉਹ ਜੰਮਣ ਮਰਨ ਦੇ ਗੇੜ ਵਿੱਚ ਨਹੀਂ ਪੈਂਦਾ। ਅਸੀਂ ਕਰਮਾਂ ਦੇ ਬੱਧੇ ਵਾਰ-ਵਾਰ ਜੰਮਦੇ ਹਾਂ, ਵਾਰ-ਵਾਰ ਮਰਦੇ ਹਾਂ। ਕਦੇ ਪਸ਼ੂ, ਕਦੇ ਪੰਛੀ, ਕਦੇ ਮਨੁੱਖ। ਇਹ ਚੁਰਾਸੀ ਦਾ ਗੇੜ ਬਹੁਤ ਦੁਖਦਾਈ ਹੈ। ਪਰ ਜਦੋਂ ਜੀਵ ਉਸ ਅਜੂਨੀ ਨਾਲ ਲਿਵ ਜੋੜ ਲੈਂਦਾ ਹੈ ਤਾਂ ਉਸ ਦਾ ਆਪਣਾ ਗੇੜ ਵੀ ਕੱਟਿਆ ਜਾਂਦਾ ਹੈ। ਪਾਣੀ ਦੀ ਬੂੰਦ ਜਦੋਂ ਸਮੁੰਦਰ ਵਿੱਚ ਮਿਲ ਗਈ, ਫਿਰ ਉਸ ਨੂੰ ਕੌਣ ਵੱਖਰਾ ਕਰ ਸਕਦਾ ਹੈ? ਸੈਭੰ ਦਾ ਅਰਥ ਹੈ ਸਵੈ ਭੰਗ, ਭਾਵ ਉਹ ਆਪਣੇ ਆਪ ਤੋਂ ਪ੍ਰਕਾਸ਼ਮਾਨ ਹੈ। ਉਹ ਆਪ ਹੀ ਸਭ ਕੁਝ ਹੈ। ਉਸ ਦੇ ਚਾਨਣ ਲਈ ਕਿਸੇ ਸੂਰਜ ਦੀਵੇ ਦੀ ਲੋੜ ਨਹੀਂ। ਉਹ ਸਭਨਾ ਮੈਂ ਜੋਤ ਹੈ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਇੰਨੇ ਵੱਡੇ ਮਾਲਕ ਨੂੰ, ਜਿਸ ਦਾ ਕੋਈ ਅੰਤ ਨਹੀਂ, ਉਸ ਨੂੰ ਅਸੀਂ ਨਿੱਕੇ ਜਿਹੇ ਜੀਵ ਕਿਵੇਂ ਪਾ ਸਕਦੇ ਹਾਂ?
ਕੀ ਜੰਗਲਾਂ ਵਿੱਚ ਪੁੱਠੇ ਲਟਕ ਕੇ? ਕੀ ਸਰੀਰ ਨੂੰ ਧੂਣੀਆਂ ਤਪਾ ਕੇ? ਕੀ ਗ੍ਰੰਥਾਂ ਦੇ ਢੇਰ ਭਰ ਕੇ? ਨਹੀਂ, ਬਿਲਕੁਲ ਨਹੀਂ। ਗੁਰੂ ਨਾਨਕ ਦੇਵ ਜੀ ਨੇ ਆਖਰੀ ਸ਼ਬਦ ਵਰਤਿਆ, ਗੁਰ ਪ੍ਰਸਾਦ। ਇਹ ਸਭ ਕੁਝ, ਇਹ ਸਾਰੀ ਸੋਝੀ, ਇਹ ਅਨਹਦ ਨਾਦ ਦਾ ਸੁਣਨਾ, ਇਹ ਦਸਮ ਦੁਆਰ ਦਾ ਖੁੱਲ੍ਹਣਾ ਕੇਵਲ ਤੇ ਕੇਵਲ ਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਸਾਡੀ ਆਪਣੀ ਸਿਆਣਪ, ਸਾਡੀ ਚਤਰਾਈ ਇੱਥੇ ਬਿਲਕੁਲ ਕੰਮ ਨਹੀਂ ਆਉਂਦੀ। ਜਿਵੇਂ ਇੱਕ ਭਿਖਾਰੀ ਦੇ ਕਟੋਰੇ ਵਿੱਚ ਖੈਰ ਤਦ ਹੀ ਪੈਂਦੀ ਹੈ ਜਦੋਂ ਦਾਤਾ ਦੇਣ ਤੇ ਆਉਂਦਾ ਹੈ, ਉਵੇਂ ਹੀ ਜਦੋਂ ਅਸੀਂ ਆਪਣਾ ਹੰਕਾਰ, ਆਪਣੀ ਮੈਂ ਮੇਰੀ ਗੁਰੂ ਅੱਗੇ ਰੱਖ ਦਿੰਦੇ ਹਾਂ ਅਤੇ ਅਰਦਾਸ ਕਰਦੇ ਹਾਂ ਕਿ ਦਾਤਾ, ਮੈਂ ਕੁਝ ਨਹੀਂ ਹਾਂ, ਜੋ ਕੁਝ ਹੈ ਤੂੰ ਹੈ, ਤਦ ਉਹ ਰਹਿਮਤ ਦਾ ਮੀਂਹ ਵਰਸਦਾ ਹੈ। ਗੁਰੂ ਉਹ ਵਿਚੋਲਾ ਹੈ ਜੋ ਵਿਛੜੀ ਹੋਈ ਰੂਹ ਨੂੰ ਮਾਲਕ ਨਾਲ ਮਿਲਾਉਂਦਾ ਹੈ। ਬਿਨਾਂ ਗੁਰੂ ਤੋਂ ਗਿਆਨ ਦਾ ਦੀਵਾ ਨਹੀਂ ਜਗਦਾ। ਜਦੋਂ ਗੁਰ ਪ੍ਰਸਾਦ ਵਰਤਦਾ ਹੈ ਤਾਂ ਅੰਦਰੋਂ ਉਹ ਸੰਗੀਤ ਸੁਣਾਈ ਦੇਣ ਲੱਗ ਪੈਂਦਾ ਹੈ ਜਿਸ ਦਾ ਜ਼ਿਕਰ ਆਪਾਂ ਸ਼ੁਰੂ ਵਿੱਚ ਕੀਤਾ ਸੀ। ਸੋ ਮੇਰੇ ਪਿਆਰੇ ਵੀਰੋ ਅਤੇ ਭੈਣੋ, ਇਸ Mool Mantar ਨੂੰ ਸਿਰਫ ਜ਼ੁਬਾਨ ਤੱਕ ਸੀਮਤ ਨਾ ਰੱਖੋ। ਜਦੋਂ ਤੁਸੀਂ ਖੇਤਾਂ ਵਿੱਚ ਹਲ ਵਾਹੁੰਦੇ ਹੋ, ਜਦੋਂ ਦੁਕਾਨ ਤੇ ਬੈਠਦੇ ਹੋ ਜਾਂ ਘਰ ਵਿੱਚ ਰੋਟੀ ਪਕਾਉਂਦੇ ਹੋ, ਤਾਂ ਅੰਦਰ ਇਹ ਟੇਪ ਚੱਲਣ ਦਿਓ।
ਹਰ ਸਾਹ ਨਾਲ ਸਤਨਾਮ, ਹਰ ਸਾਹ ਨਾਲ ਵਾਹਿਗੁਰੂ। ਇਸ ਮੰਤਰ ਨੂੰ ਆਪਣੀ ਸੁਰਤ ਵਿੱਚ ਘੋਲ ਲਵੋ। ਜਦੋਂ ਇਹ ਮੰਤਰ ਤੁਹਾਡੇ ਖੂਨ ਵਿੱਚ ਰਲ ਗਿਆ ਤਾਂ ਫਿਰ ਤੁਹਾਨੂੰ ਕਿਸੇ ਹੋਰ ਸਾਧਨ ਦੀ ਲੋੜ ਨਹੀਂ ਪਵੇਗੀ। ਤੁਸੀਂ ਤੁਰਦੇ ਫਿਰਦੇ ਹੀ ਉਸ ਅਕਾਲ ਪੁਰਖ ਦੇ ਦਰਸ਼ਨ ਕਰੋਗੇ। ਬਸ ਇਹੀ ਮਨੁੱਖਾ ਜਨਮ ਦਾ ਲਾਹਾ ਹੈ। ਬਾਕੀ ਸਭ ਕਾਰ ਵਿਹਾਰ ਤਾਂ ਇੱਥੇ ਹੀ ਧਰੇ ਰਹਿ ਜਾਣੇ ਹਨ। ਗੁਰੂ ਸਾਹਿਬ ਸਭ ਤੇ ਮਿਹਰ ਕਰਨ।